ਮੈਂ ਹਾਂ ਤੁਹਾਡਾ ਆਪਣਾ ਭਾਰਤ ਭੂਸ਼ਣ ਚਾਵਲਾ, bbnews live। ਅੱਜ ਅਸੀਂ ਤੁਹਾਨੂੰ ਨਗਰ ਕੌਂਸਲ ਦੇ ਕਰਮਚਾਰੀ ਅਤੇ ਸੈਨੇਟਰੀ ਇੰਸਪੈਕਟਰ ਰਜੇਸ਼ ਟੋਨੀ ਜੀ ਨਾਲ ਰੂਬਰੂ ਕਰਾਉਣ ਚੱਲੇ ਹਾਂ, ਜੋ ਕਿ ਤੁਹਾਨੂੰ ਪਾਣੀ ਦੀ ਸਮੱਸਿਆ ਬਾਰੇ ਅਵੇਅਰ ਕਰਨਗੇ। ਪਾਣੀ ਦੀ ਇੱਕ ਬਹੁਤ ਵੱਡੀ ਸਮੱਸਿਆ ਹੈ, ਉਹ ਸਮੱਸਿਆ ਨੂੰ ਕਿਵੇਂ ਹੱਲ ਕੀਤਾ ਜਾ ਸਕਦਾ ਹੈ, ਆਪਣੇ ਰਜੇਸ਼ ਟੋਨੀ ਜੀ ਅਤੇ ਉਹਨਾਂ ਦੀ ਟੀਮ ਉਹਨਾਂ ਦੇ ਨਾਲ ਹੈ। ਰਜੇਸ਼ ਟੋਨੀ ਜੀ, ਪਾਣੀ ਦੀ ਬਹੁਤ ਸਮੱਸਿਆ ਆ ਰਹੀ ਹੈ, ਲੋਕੀ ਛਿੜਕਾਅ ਕਰ ਰਹੇ ਨੇ ਪਾਣੀ ਨਾਲ, ਗੱਡੀਆਂ ਵਗੈਰਾ ਹੋਰ ਧੋਣ ਦਾ ਕੰਮ ਕਰ ਰਹੇ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਔਰ ਨਗਰ ਕੌਂਸਲ ਇਹਦੇ ਬਾਰੇ ਕੀ ਕਰ ਰਹੀ ਹੈ?
ਸਾਡੀ ਬੇਨਤੀ ਹੈ ਕਿ ਸਮੂਹ ਸ਼ਹਿਰ ਨਿਵਾਸੀਆਂ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਪੰਜਾਬ ਦੀ ਜਿੰਦ ਜਾਨ ਸਾਡੇ ਬਾਬੂ ਕੈਬਨਿਟ ਮੰਤਰੀ ਸ੍ਰੀ ਅਮਨ ਅਰੋੜਾ ਜੀ ਅਤੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਰਦਾਰ ਨਿਸ਼ਾਨ ਸਿੰਘ ਜੀ ਟੋਨੀ ਅਤੇ ਸਾਡੇ ਕਾਰਜ ਸਾਧਕ ਅਫਸਰ ਸ਼੍ਰੀ ਬਾਲ ਕ੍ਰਿਸ਼ਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੀ ਇਨ ਬਿਨ ਅਸੀਂ ਪਾਲਣਾ ਕਰਦੇ ਹੋਏ, ਜਿਹੜੇ ਕਿ ਸਾਡੀ ਸਮੁੱਚੀ ਟੀਮ ਨੂੰ ਅਤੇ ਮੈਨੂੰ ਖੁਦ ਇਸ ਗੱਲ ਬਾਰੇ ਅਵੇਅਰ ਕਰਦੇ ਹਨ ਕਿ ਜਿਹੜੀ ਪਾਣੀ ਦੀ ਸਮੱਸਿਆ, ਉਹ ਪੂਰੀ ਵਰਲਡ ਸਮੱਸਿਆ ਬਣਦੀ ਜਾ ਰਹੀ ਹੈ, ਜਿਹੜੀ ਕਿ ਬਹੁਤ ਖਤਰਨਾਕ ਗੱਲ ਹੈ। ਸਭ ਦੀਆਂ ਜ਼ਿੰਦਗੀਆਂ, ਸਭ ਦੀਆਂ ਜਾਨਾਂ ਦੇ ਲਈ ਖਤਰੇ ਵਾਲੀ ਗੱਲ ਹੈ। ਇਹਦਾ ਵਾਸਤੇ ਮੈਂ ਇਹ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਕੁਝ ਲੋਕਾਂ ਦੀ ਗਲਤ ਧਾਰਨਾ ਹੈ ਕਿ ਦਰਵਾਜ਼ੇ ਦੇ ਮੂਹਰੇ ਸਵੇਰੇ ਉੱਠ ਕੇ ਜ਼ਿਆਦਾ ਪਾਣੀ ਰੋੜ੍ਹਨ ਨਾਲ ਵੀ ਲੋੜ ਤੋਂ ਵੱਧ ਸਫਾਈ ਹੋ ਜਾਂਦੀ ਹੈ, ਜਾਂ ਕਿਸੇ ਵੀ ਮੈਂ ਧਾਰਮਿਕ ਗੱਲ ਦੇ ਵਿੱਚ ਨਹੀਂ ਪੈਂਦਾ ਵੀ ਇਹ ਆਪਣੀ ਅਨਪੜ੍ਹਤਾ ਨੂੰ ਬਦਲੋ, ਆਪਣੀ ਸੋਚ ਨੂੰ ਬਦਲਣਾ ਚਾਹੀਦਾ। ਅਤੇ ਅੱਜ ਦਾ ਸਮਾਂ ਐਸਾ ਹੈ, ਜਿਵੇਂ ਤੁਹਾਡੇ ਅੱਗੇ ਕਿਹਾ ਹੈ, ਜਿੰਨੇ ਪਰਿਵਾਰ ਦੇ ਵਿੱਚ ਆਪਾਂ ਮੈਂਬਰ ਹਾਂ, ਓਨੀਆਂ ਹੀ ਹਰ ਇੱਕ ਕੋਲ ਵਹੀਕਲ ਹੈ।
ਅਪਾਰ ਕਿਰਪਾ ਦੇ ਨਾਲ ਉਹਨਾਂ ਦਾ ਸਾਲਾਨਾ ਉਰਸ ਬੜੀ ਧੂਮ-ਧਾਮ ਦੇ ਨਾਲ, ਬੜੀ ਸ਼ਰਧਾ ਉਤਸ਼ਾਹ ਦੇ ਨਾਲ ਪੀਰ ਬਾਬਾ ਜੁੜਪਾ ਸ਼ਾਹ ਜੀ ਦੇ ਦਰਬਾਰ ਤੇ ਮਨਾਇਆ ਜਾ ਰਿਹਾ ਹੈ। ਪੀਰ ਬਾਬਾ ਜੁੜਪਾ ਸ਼ਾਹ ਜੀ ਦੇ ਦਰਬਾਰ ਤੇ ਮਨਾਇਆ ਜਾ ਰਿਹਾ ਹੈ। ਇਸ ਮੌਕੇ ਤੇ
ਹਰ ਇੱਕ ਪਰਿਵਾਰ ਕੋਲ ਜਿੰਨੇ ਮੈਂਬਰ ਆ, ਉਨੇ ਹੀ ਵਹੀਕਲ ਹਨ। ਵੀ ਉਹਨਾਂ ਦੇ ਨਾਲ ਜਿੰਨੇ ਤਾਂ ਆਪਾਂ ਸੋਚਦੇ ਹਾਂ ਕਿ ਬੇਅੰਤ ਆਪਾਂ ਪਾਣੀ ਡੋਲ੍ਹਦੇ ਹਾਂ ਬਿਨਾਂ ਕਾਰਨ, ਬਿਨਾਂ ਵੇਸਟ। ਜਿਵੇਂ ਕਿ ਹੁਣ ਗੱਡੀ ਧੋਣ ਦੀ ਗੱਲ ਆਪਾਂ ਕਰੀਏ, ਜਿਵੇਂ ਤੁਸੀਂ ਪੁੱਛਿਆ ਜੀ, ਗੱਡੀ ਆਪਾਂ ਸੁੱਕੇ ਕੱਪੜੇ ਨਾਲ ਵੀ ਝਾੜ ਸਕਦੇ ਹਾਂ ਜੇ ਲੋੜ ਹੋਵੇ। ਜਿੱਥੇ ਲੋੜ ਹੋਵੇ, ਮੈਂ ਕਹਿ ਰਿਹਾ, ਉੱਥੇ ਆਪਾਂ ਗਿੱਲੇ ਪੋਚਾ ਇੱਕ ਲੈ ਕੇ ਸਕੂਟੀ ਤੋਂ ਗਿੱਲਾ ਪੋਚਾ ਕਰਕੇ, ਉਹ ਵੈਸੇ ਮਾਰਦਾ, ਜ਼ਿਆਦਾਤਰ ਲੋੜ ਉਹਦੀ ਸ਼ੀਸ਼ੇ ਤੇ ਲੋੜ ਹੁੰਦੀ ਹੈ, ਸਾਈਡਾਂ ਵਾਲਿਆਂ ਤੇ ਜਾਂ ਫਰੰਟ ਤੇ ਲੋੜ ਹੁੰਦੀ ਹੈ, ਉਹ ਵਾਈਪਰ ਨਾਲ ਵੀ ਆਪਾਂ ਕਰ ਸਕਦੇ ਹਾਂ ਗੱਡੀ ਨੂੰ ਸਾਫ਼। ਜੇ ਫੇਰ ਵੀ ਲੋੜ ਹੈ ਕੱਪੜੇ ਦੀ ਤਾਂ ਵਰਤੋਂ ਕਰੋ, ਪਾਣੀ ਦੀ ਘੱਟ ਤੋਂ ਘੱਟ ਵਰਤੋਂ ਕਰੋ, ਤਾਂ ਕਿ ਧਰਤੀ ਦੇ ਉੱਪਰ ਜੀਵਨ ਜਿਉਂਦਾ ਰਹਿ ਸਕੇ। ਜੇ ਆਪਾਂ ਪਾਣੀ ਦੀ ਲੋੜ ਨੂੰ ਨਾ ਸਮਝਿਆ, ਆਪਾਂ ਇਸ ਵਾਲੇ ਪਾਸੇ ਨਾ ਮੁੜੇ, ਤਾਂ ਆਪਾਂ ਨੂੰ ਇਹਦਾ ਖਮਿਆਜਾ ਆਪਣੀਆਂ ਜਾਨਾਂ ਦੇ ਕੇ ਗਵਾਉਣਾ ਪਊਗਾ, ਜਿਹਦੇ ਜ਼ਿੰਮੇਵਾਰ ਆਪਾਂ ਸਾਰੇ ਹਾਂ। ਇਹਦੇ ਵਿੱਚ ਕਿਸੇ ਵੀ ਪ੍ਰਸ਼ਾਸਨ ਦਾ, ਕਿਸੇ ਵੀ ਅਧਿਕਾਰੀ ਦਾ ਕੋਈ ਰੋਲ ਨਹੀਂ ਹੈ। ਆਪਾਂ ਨੂੰ ਖੁਦ ਆਪਣੇ ਘਰ ਨੂੰ, ਆਪਣੀ ਜ਼ਿੰਦਗੀ ਨੂੰ ਸੰਭਾਲਣਾ ਚਾਹੀਦਾ ਹੈ। ਇੱਕ ਗੱਲ। ਦੂਜੀ ਗੱਲ, ਜਿਵੇਂ ਆਪਣੇ ਘਰ ਵਿੱਚ ਮੈਂ ਕਿਹਾ ਵੀ ਇਕੱਲੇ ਇਕੱਲੇ ਕੋਲ ਵਹੀਕਲ ਹੈ, ਇਸੇ ਤਰੀਕੇ ਨਾਲ ਜੇ ਆਪਾਂ ਜਿਉਂਦੇ ਰਹਿਣਾ ਹੈ ਇਸ ਦੁਨੀਆ ਵਿੱਚ, ਇਸ ਸਮਾਜ ਵਿੱਚ, ਇਸ ਧਰਤੀ ਉੱਪਰ, ਤਾਂ ਆਪਾਂ ਜਿੰਨੇ ਪਰਿਵਾਰ ਦੇ ਮੈਂਬਰ ਹੈ, ਜਿਵੇਂ ਆਪਾਂ ਇੱਕ ਹੀ ਗੱਡੀ ਚੱਕੀ ਫਿਰਦੇ ਹਾਂ ਪਰ ਵਾਈਜ਼, ਐਂ ਹੀ ਆਪਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਹਰ ਪਰਿਵਾਰ ਨੂੰ, ਜਿੰਨੇ ਪਰਿਵਾਰ ਦੇ ਮੈਂਬਰ ਆ, ਓਨੇ ਹੀ ਆਪਣੀ ਜ਼ਿੰਮੇਵਾਰੀ ਨਾਲ ਇੱਕ ਇੱਕ ਦਰਖਤ ਲਗਾਉਣ ਤੇ ਉਹਨਾਂ ਦੀ ਸੇਵਾ ਭਾਵਨਾ ਨਾਲ ਆਪ ਸੇਵਾ ਕਰਨ, ਤਾਂ ਕਿ ਇਸ ਦੇਸ਼ ਨੂੰ, ਇਸ ਦੁਨੀਆ ਨੂੰ ਬਚਾਇਆ ਜਾ ਸਕੇ। ਧੰਨਵਾਦ ਸਾਹਿਬ, ਮੇਰੇ ਨਾਲ ਮੇਰੀ ਟੀਮ ਹੈ, ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ।
ਟੋਨੀ ਜੀ, ਤੁਹਾਡੀ ਜਿਹੜੀ ਸਿੱਖਿਆ ਬਹੁਤ ਵੱਡੀ ਹੈ, ਪਰ ਕੀ ਨਗਰ ਕੌਂਸਲ ਇਹਦੇ ਤੇ ਕੋਈ ਇਫੈਕਟ ਲੈ ਰਹੀ ਹੈ, ਕੋਈ ਅਸਰ ਲੈ ਰਹੀ ਹੈ? ਬਈ ਜਿੱਦਾਂ ਡੇਲੀ ਰੋਜ਼ ਸਵੇਰੇ 10-10 ਬਾਲਟੀਆਂ ਪਾਣੀ ਦੀਆਂ ਛਿੜਕਾਅ ਇੱਕ ਜਣੇ ਕਰ ਰਿਹਾ ਹੈ, ਸਮਰਸੀਬਲ ਲਗਾਏ ਹੋਏ ਨੇ, ਮੰਡੀ 'ਚ ਚਲੇ ਜਾਓ, ਇੱਧਰ ਰੋਜ਼ ਗਾਰਡਨ, ਇੱਧਰ ਬਾਜ਼ਾਰ 'ਚ ਚਲੇ ਜਾਓ, ਉੱਥੇ ਪਾਣੀ ਦੇ ਕੋਈ ਇਹਦੇ ਤੇ ਮਤਲਬ ਤੁਹਾਡਾ ਸਾਇੰਟੀਫਿਕ ਕੋਈ ਜੁਰਮਾਨਾ ਹੈ ਜਾਂ ਨਹੀਂ ਹੈ? ਅਗਰ ਜੁਰਮਾਨਾ ਹੈ ਤਾਂ ਉਹ ਮੁਲਾਜ਼ਮ ਕਿਉਂ ਨਹੀਂ ਮਤਲਬ ਸਵੇਰੇ ਇਸ ਚੀਜ਼ ਨੂੰ ਚੈੱਕ ਕਰਦੇ? ਸਵੇਰੇ 6 ਵਜੇ ਤੋਂ, 7 ਵਜੇ ਤੋਂ ਸਾਰਾ ਕੰਮ ਸ਼ੁਰੂ ਹੋ ਜਾਂਦਾ ਹੈ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਸਰ ਜੀ, ਦੇਖੋ, ਜਿਹੜਾ ਇਹ ਪਾਣੀ ਦਾ ਸਿਸਟਮ ਆ, ਸਾਡੀ ਨਗਰ ਕੌਂਸਲ ਬਹੁਤ ਜ਼ਿਆਦਾ ਅਵੇਅਰ ਇਸ ਕੰਮ ਬਾਰੇ ਹੈਗੀ ਹੈ। ਮੈਂ ਪਹਿਲੇ ਵੀ ਕਿਹਾ ਵੀ ਜੋ ਵੀ ਮੈਂ ਬੋਲ ਰਿਹਾ, ਸਾਡੇ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ, ਸਾਡੇ ਸ਼ਹਿਰ ਦੇ ਪ੍ਰਧਾਨ ਨਗਰ ਕੌਂਸਲ ਦੇ, ਜਿਹੜੇ ਕਿ ਬਹੁਤ ਵਧੀਆ ਇਨਸਾਨ ਆ, ਸਰਦਾਰ ਨਿਸ਼ਾਨ ਸਿੰਘ ਜੀ ਟੋਨੀ, ਅਤੇ ਸਾਡੇ ਕਾਰਜ ਸਾਧਕ ਅਫਸਰ ਸ੍ਰੀ ਬਾਲ ਕ੍ਰਿਸ਼ਨ ਜੀ, ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਅਸੀਂ ਇਨ ਬਿਨ ਪਾਲਣਾ ਦੇ ਤਹਿਤ ਹੀ ਮੈਂ ਗੱਲ ਕਰ ਰਿਹਾ ਅਤੇ ਅਸੀਂ ਥੋੜ੍ਹੇ ਸਮੇਂ ਵਿੱਚ ਪਾਣੀ ਬਚਾਓ, ਜੀਵਨ ਬਚਾਓ, ਦਰਖਤ ਲਗਾਓ, ਦੇਸ਼ ਬਚਾਓ ਵਾਲੀ ਅਸੀਂ ਪੰਫਲੇਟ ਬਣਾ ਕੇ ਵੰਡਾਂਗੇ। ਸਾਡਾ ਨਗਰ ਕੌਂਸਲ ਇਸ ਵਾਲੇ ਬਾਰੇ ਪੂਰਾ ਅਵੇਅਰ ਹੈ ਅਤੇ ਅਸੀਂ ਇਸ਼ਤਿਹਾਰ ਵੀ ਦੇਵਾਂਗੇ, ਵੰਡਾਂਗੇ ਘਰ ਘਰ ਅਤੇ ਚੈਕਿੰਗ ਵੀ ਕਰਾਂਗੇ। ਜਿਹੜੀ ਤੁਸੀਂ ਗੱਲ ਕਹੀ ਹੈ ਕਿ ਘਰ ਘਰ ਸਮਰਸੀਬਲ ਪੰਪ ਆ।
ਗੱਲ ਜੁਰਮਾਨੇ ਦੀ ਹੈ।
ਹਾਂਜੀ, ਹਾਂ।
ਕੀ ਉਹ ਫਾਈਨ ਰੱਖਿਆ ਹੋਇਆ ਜਾਂ ਨਹੀਂ?
ਬਿਲਕੁਲ ਫਾਈਨ ਵੀ ਕਰਾਂਗੇ। ਦੇਖੋ, ਪਹਿਲਾਂ ਤਾਂ ਅਸੀਂ ਕਰਾਂਗੇ ਵਾਰਨਿੰਗ, ਬੜੀ ਸਾਫ਼ ਗੱਲ ਹੈ, ਇੱਕ ਐਜ ਏ ਇੱਕ ਚੰਗੇ ਸ਼ਹਿਰੀ ਹੋਣ ਦੇ ਨਾਤੇ। ਜੇ ਅਦਰਵਾਈਜ਼ ਕੋਈ ਕਹੇ ਵੀ ਅਸੀਂ ਨਹੀਂ ਕਿਹਾ ਮੰਨਣਾ, ਤਾਂ ਉਹਦੇ ਵਾਸਤੇ ਮਿਊਨਿਸਪਲ ਐਕਟ ਅਨੁਸਾਰ ਜੋ ਵੀ ਕਾਰਵਾਈ ਬਣਦੀ ਹੋਊਗੀ, ਉਹ ਬਿਲਕੁਲ ਅਸੀਂ ਕਰਾਂਗੇ। ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੁਤਾਹੀ ਨਹੀਂ ਹੋਊਗੀ ਅਤੇ ਪ੍ਰਸ਼ਾਸਨ ਵੱਲੋਂ ਨਾ ਹੀ ਕੋਈ ਉਸ ਬੰਦੇ ਦੀ ਸਪੋਰਟ ਕੀਤੀ ਜਾਊਗੀ। ਧੰਨਵਾਦ ਸਾਹਿਬ, ਮੈਂ ਸੈਨੇਟਰੀ ਇੰਸਪੈਕਟਰ ਨਗਰ ਕੌਂਸਲ Sunam ਜੀ। ਬੜੀ ਮਿਹਰਬਾਨੀ ਡਾਕਟਰ ਸਾਹਿਬ। ਇਹ ਲਾਈਵ ਹੈ ਜੀ? ਹੈ ਜੀ?
ਇਹ ਲਾਈਵ ਸੀਗਾ ਜੀ।